ਦੋਧੀਆਂ ਡੋਣੀਆਂ ਭਰੀਆਂ ਦੀਆਂ ਬੀਬੀਆਂ ਨੇ ਬੀਬੀ ਹਣ ਵੇਖਵਾਸਦੀਆਂ ਵਾ ਪਰ ਉਹ ਡੇਰੇ ਦੁੱਧ ਖਾਣ ਵਾਲੀਆਂ ਬੀਬੀਆਂ ਇੱਥੇ ਨਹੀਂ ਆਉਂਦੀਆਂ ਸਾਨੂੰ ਪਤਾ ਉਹ ਤੇ ਸਾਨੂੰ ਧੜੇ ਧੜੇ ਦੀਆਂ ਗਾਲਾਂ ਕੱਢਦੀਆਂ ਘਰਾਂ 'ਚ ਬੈਠੀਆਂ ਜਿਹੜੀਆਂ ਬੀਬੀਆਂ ਬਾਬਿਆਂ ਨੂੰ ਮੰਨਦੀਆਂ ਉਹ ਤੇ ਕਹਿੰਦੀਆਂ ਸਰਵਿਸਾਂ ਤੈਨੂੰ ਕੀੜੇ ਪੈਣੇ ਆ ਮੈਂ ਕਿਹਾ ਜੇ ਤੈਨੂੰ ਪਹਿਣਗੇ ਵਿਖਾ ਦਾਂਗੇ ਤੁਹਾਨੂੰ ਇਹ ਤੇ ਪੈ ਨਹੀਂ 26 27 ਸਾਲ ਹੋ ਗਿਆ ਜਿਹੜੀਆਂ ਬਾਬਿਆਂ ਨੂੰ ਮੰਨਦੀਆਂ ਸੱਚੀ ਗੱਲ ਆ ਹੁਣ ਘਟ ਗਿਆ ਪਹਿਲਾਂ ਤੇ ਇੰਨੇ ਭੱਦੇ ਸ਼ਬਦਾ ਸਾਨੂੰ ਸ਼ਬਦ ਬੋਲਦੀਆਂ ਸੀ ਨਾ ਬੀਬੀਆਂ ਬਾਬੇ ਨਾਲੋਂ ਵੱਧ ਬੀਬੀ ਅੱਛਾ ਬੰਦਿਆਂ ਨਾਲੋਂ ਵੱਧ ਬੀਬੀਆਂ ਸਾਨੂੰ ਵੀ ਬੀਬੀਆਂ ਬਾਬੇ ਦੇ ਹੱਗ ਵਿੱਚ ਕਉ ਭੋਲਦੀਆਂ ਹੁਣ ਜੋੜ ਘਟਾਓ ਆਪੇ ਕਰ ਲੋ ਸੁਣ ਸਾਰੀਆਂ ਗੱਲਾਂ ਸਾਡੇ ਕੋਲ ਨਾ ਬਲਾਓ ਹੁਣ ਤੇ ਬੀਬੀਆਂ ਵੀ ਬਾਹਰ ਵਣ ਕੇ ਸਟੇਟਮੈਂਟਾਂ ਉਹ ਮੈਰੋ ਅਮਰਤਪਾਲਸ ਨੂੰ ਲੱਭਦੀਆਂ ਫਿਰਦੀਆਂ ਬਾਬੀ ਤੂੰ ਹੁਣ ਵਾਵਾ ਲਗਾ ਅੱਗੇ ਸਾਡਾ ਘਰ ਕੋ ਮਸਲਾ ਹੱਲ ਇਹ ਬਾਬੇ ਇਹਨਾਂ ਨੇ ਜਿਆਦਾ ਹੀ ਹੱਤ ਚੁੱਕੀ ਹੋਈ ਹੈ ਤੇ ਪਤਾ ਹੀ ਹੈ ਤੁਹਾਨੂੰ ਮੈਨੀਆਂ ਦਾ ਕੌਣ ਸੱਚਾ ਤੇ ਕੌਣ ਝੂਠਾ ਹੈ ਤੇ ਸਮਾਜ ਦੇ ਸਾਹਮਣੇ ਸਾਰਾ ਕੁਝ ਆ ਜਾਣਾ ਹੈ ਸਿਆਣੇ ਬਣ ਜਾਓ ਆਪਣੇ ਘਰਾਂ ਵਿੱਚ ਗੁਰਮਤ ਦੀ ਗੱਲ ਕਰੋ ਆਪੋ ਆਪਣੇ ਪਿੰਡਾਂ ਚ ਘਰਾਂ ਚ ਵੀ ਤੁਸੀਂ ਪਿੰਡਾਂ ਚ ਵੀ ਸੁਣਦੇ ਹੋਗੇ ਆਪੋ ਆਪਣੇ ਪਿੰਡ ਸੰਭੋ ਆਪਣੇ ਮਾਂ-ਬਾਪ ਦੀ ਸੇਵਾ ਕਰੋ ਆਪਣੇ ਬਾਪ ਹੁਣ ਤਾਂ ਗੀਜਰ ਲੱਗ ਗਿਆ ਪਹਿਲਾਂ ਤੇ ਲੋਕ ਪਾਣੀ ਗਰਮ ਕਰਦੇ ਸੀ ਅਜੇ ਵੀ ਸਾਰਿਆਂ ਘਰਾਂ ਚ ਗੀਜਰ ਥੋੜਾ ਗਿਆ ਬਾਪੂ ਨੂੰ ਮਾਤਾ ਨੂੰ ਆਪਣੇ ਹੱਥੀ ਪਾਣੀ ਗਰਮ ਕਰਕੇ ਦਿਓ ਮਾਤਾ ਜੀ ਇਸ਼ਨਾਨ ਕਰੋ ਆ ਕੱਪੜੇ ਸਾਫ਼ ਸੁਥਰੇ ਪਾਓ ਉਹਨਾਂ ਨੂੰ ਬਿਸਤਰਾ ਰਜਾਈ ਤਲਾਈ ਸਰਦੀਆਂ ਆਉਣ ਵਾਲੀਆਂ ਵਧੀਆ ਲੈ ਕੇ ਦਿਓ ਜਿੱਚ ਬਾਪੂ ਜੀ ਮਾਤਾ ਜੀ ਨੇ ਸੋਣਾ ਵਾ ਬਾਬਿਆਂ ਦੇ ਡੇਰੇ ਜਾਣ ਗਿਆ ਸਪੈਸ਼ਲ ਆ ਚੋਲੇ ਮਰਿਆ ਸਾਦਾ ਦੇ ਬਣਾ ਬਣਾ ਕੇ ਡੇਰੇਆਂ ਟੰਗੇ ਹੋਏ ਆ ਅਮੋਗੇ ਤੋਂ ਬਾਗੇ ਪ੍ਰਾਣਾ ਨੂੰ ਜਾਈਏ ਕਿ ਡੇਰਾ ਰਾਜ ਆਉਂਦਾ ਤੁਸੀਂ ਵਖਿਆ ਹੋਣਾ ਆ ਵੀ ਰਸਤੇ ਵਖਿਆ ਹੋਣਾ ਕਈਆਂ ਨੇ ਉਹ ਬਾਬੇ ਨੂੰ ਕਈ ਸਾਲ ਹੋ ਗਏ ਦੁਨੀਆ ਤੋਂ ਗਏ ਨੂੰ ਬਾਬੇ ਦੇ ਕਢਾਈ ਕਰ ਕਰਕੇ ਚੋਲੇ ਟੰਗੇ ਉੱਤੇ ਬਿਲਕੁਲ ਜਦੋਂ ਬਾਗਾ ਪ੍ਰਾਣਾ ਵੜਦੇ ਆ ਨਾ ਉਹ ਤੋਂ ਪਹਿਲਾਂ ਖੱਬੇ ਹੱਥਾ ਮੈਂ ਪੂਰਾ ਲੋਕੇਸ਼ਨ ਦੱਸਤੀ ਜਿਉਂ ਗਏ ਚੈੱਕ ਕਰਕੇ ਆਇਓ ਕਾਲੇ ਰੰਗ ਦਾ ਚੋਲਾ ਉੱਤੇ ਚਿੱਟੀ ਕਢਾਈ ਮੈਂ ਕੋਗੇ ਹੀ ਤੇ ਵੇਖ ਕੇ ਆਇਆ ਨਾ ਸਾਨੂੰ ਵਿਖਾਉਣ ਲੱਗੇ ਸੀ ਉੱਥੇ ਤੇ ਮੈਂ ਪੁੱਛੀ ਬੈਠਾ ਮੈਂ ਕਿਹਾ ਜੀ ਬਾਬਾ ਜੀ ਕਿੱਥੇ ਆ ਕਿਤੇ ਬਾਬਾ ਜੀ ਦੇ ਚੜਾਈ ਕੀਤੇ ਮੈਂ ਫਿਰ ਚੋਲੇ ਘਰ ਨੂੰ ਰੱਖੇ ਆ ਉਹ ਗਾੜੀ ਦੇ ਬਾਬਾ ਜੀ ਪਾਉਣ ਆਉਂਦੇ ਆ ਉਹ ਪਾਣੀ ਵੀ ਰੱਖਦੇ ਜੇ ਕਸ਼ਹਰਾ ਵੀ ਰੱਖਦੇ ਜੇ ਬਾਬਾ ਜੀ ਦਾ ਕਹਿੰਦੇ ਗਿੱਲਾ ਵੀ ਹੁੰਦਾ ਤੇ ਮੈਂ ਸੇਵਾਦਾਰ ਨੂੰ ਪੁੱਛਿਆ ਮੈਂ ਕਿਹਾ ਸੱਚ ਦੱਸਿ ਇਹ ਕਸ਼ਹਰਾ ਬਾਬਾ ਜੀ ਗਿੱਲਾ ਕਰਦੇ ਕਹਿੰਦਾ ਨਹੀਂ ਮੈਂ ਧੋ ਕੇ ਪਾਉਣਾ ਰੋਜ਼ ਝੁੱਡੂ ਕਿਸਮ ਦੇ ਲੋਕ ਸੱਚੀ ਗੱਲ ਇੱਡੇ ਝੁੱਡੂ ਕਿਸਮ ਦੇ ਲੋਕ ਆ ਜੇ ਵੀ ਸਾਹਮਣੇ ਸੇਵਾ ਕਰਕੇ ਕਹਿੰਦਾ ਮੈਂ ਗੱਲਾ ਕਰਦਾ ਰੋਜ਼ ਆਣਾ ਵੀਡੀਓ ਪੈਣ ਨੈਟ ਤੇ ਪਈ ਜਾਣੀ ਆ ਸੁਣ ਵੀ ਰਹੇ ਹੋਣੇ ਘਰਾਂ 'ਚ ਬੈਠੇ ਫੇਰ ਵੀ ਕੋ ਲੱਕੀ ਜੁੱਤੀ ਚੁੱਕੀ ਆਉਂਦਾ ਕਦੀ ਪਾਪਾ ਜੀ ਨੂੰ ਲੈ ਕੇ ਦਿੱਤੀ ਲੱਕੀ ਜੁੱਤੀ ਉਹਨੂੰ ਪਲਾਸਟਿਕ ਦੇ ਬੂਟ ਲੈ ਕੇ ਦਿੰਦੇ ਜਿਹਨੇ ਤੁਹਾਡੀ ਸਾਰੀ ਜ਼ਿੰਦਗੀ ਤੁਹਾਡੇ ਲਈ ਕੀਤਾ ਉਹਨੂੰ ਲਿਆ ਕੇ ਦਿਓ ਹਾਂ ਫਾਜ਼ਿਲਕਾ ਤੋਂ ਵਧੀਆ ਲੱਕੀ ਜੁੱਤੀ ਵੀ ਬਾਪੂ ਆ ਖੁਸਾ ਪਾ ਬਾਪੂ ਨੂੰ ਲੈ ਕੇ ਦਿਓ ਹਾਂ ਬ੍ਰਾਂਡਡ ਜੁੱਤੀ ਬਾਪੂ ਜੀਆ ਵਧੀਆ ਜੁੱਤੀ ਪਾਓ ਵਧੀਆ ਕਮੀਜ਼ ਪਜਾਮਾ ਪਾਓ ਮਾਤਾ ਜੀਆ ਵਧੀਆ ਸਾ ਲੋ ਆਪਣੇ ਉਤੇ ਅਜੀ ਆਂਦੇ ਸਾਡੇ ਬਾਬਾ ਜੀ ਸਾਦਾ ਜੀਵਨ ਜਿਉਂਦੇ ਆ ਬੋਲੋ ਭਾਈ ਉਹ ਬੋਲੋ ਭਾਈ ਮੈਨੂੰ ਪਤਾ ਤੈਨੂੰ ਦੁਬਾਰਾ ਨਹੀਂ ਸਜਣਾ ਮੈਨੂੰ ਐਸਾ ਨਹੀਂ ਹੁੰਦਾ ਇਸ ਕਰਕੇ ਮੈਂ ਤੇ ਹਰ ਸਟੇਜ ਤੇ ਕਹਿ ਕੇ ਆਉਣਾ ਕਿ ਤੁਸੀਂ ਹਿੰਮਤ ਕਰਕੇ ਬੁਲਾਇਆ ਮੇਰੀ ਹੱਥ ਜੋੜ ਕੇ ਬੇਨਤੀ ਬਾਣੀ ਦੇ ਲਾਲ ਮੈਂ ਹਰ ਬਜ਼ੁਰਗਾਂ ਨੂੰ ਕਹਿੰਦਾ ਆਪਣੇ ਘਰਾਂ ਚ ਆਪਣੇ ਮਾਂ-ਬਾਪ ਦੀ ਰਿਸਪੈਕਟ ਕਰੋ ਮਾਂ-ਬਾਪ ਦੀ ਇੱਜ਼ਤ ਕਰੋ ਧੀਆਂ ਦੀ ਇੱਜ਼ਤ ਕਰੋ ਪਰਿਵਾਰਾਂ ਦੀ ਇੱਜ਼ਤ ਕਰੋ ਇਹਨਾਂ ਪਖੰਡੀਆਂ ਨੂੰ ਕੱਖ ਨਹੀਂ ਮਿਲਣਾ ਤੁਹਾਨੂੰ ਇਸ ਕਰਕੇ ਨੌਜਵਾਨ ਵੀਰੋ ਅਜਿਹੇ ਡੇਰਿਆਂ 'ਚ ਵੀ ਬਿਠੇ ਆ ਨਾ ਜਿਹੜੇ ਇਹਨਾਂ ਨੂੰ ਬੇਨਤੀ ਜਾ ਕੇ ਮਾਂ-ਬਾਪਾਂ ਨਾਲ ਵੇਖੋ ਪਰ ਉਹ ਵੀ ਹੁਣ ਗਿੱਜੇ ਆ ਨਾ ਉਹਨਾਂ ਨੂੰ ਪਤਾ ਲੱਗਾ ਵੀ ਕਦੋਂ ਬਾਬਾ ਮਰੇ ਤੇ ਹੌਲੀ-ਹੌਲੀ ਬਾਬੇ ਦੀ ਗੱਡੀ ਤੇ ਬਈਏ ਸੀ ਜਿਹੜੇ ਡੇਰਿਆਂ 'ਚ ਬੈਠੇ ਉਹ ਵੀ ਡਿਕਣ ਦਾ ਆ ਤਾਂ ਹੀ ਤੁਸੀਂ ਵੇਖੋ ਬਾਬੇ ਦਾ ਹਮੇਸ਼ਾ ਜਿਹੜਾ ਗੱਡੀ ਤੇ ਗੜਵਾਈ ਬੈਂਦਾ ਵਾ ਹੌਲੀ-ਹੌਲੀ ਗੁਰੂ ਨੇ ਕੰਮ ਨਹੀਂ ਕੀਤਾ। ਨਾ। ਗੁਰੂ ਨੇ ਪਰਖ ਦੀ ਵਿਚਾਰ ਧਾਰਾ ਦਿੱਤੀ। ਇਸ ਕਰਕੇ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਸਾਧ ਸੰਗਤ ਜੀ, ਤਰਲਾ ਤੁਹਾਡੇ ਅੱਗੇ ਗੁਰੂ ਗ੍ਰੰਥ ਸਾਹਿਬ ਦੀ ਆਗਲਾ ਮਹੀਨਾ ਸਾਹਿਬ ਜਾਦਿਆਂ ਨੂੰ ਅਸੀਂ 8-10 ਦਿਨ ਬੜਾ ਯਾਦ ਕਰਨਾ। ਪਰ ਫਿਰ ਵੀ ਮੈਂ ਕਹਿੰਦਾ ਸ਼ੁਕਰ ਵਾ। ਕਿਸੀਂ ਸਾਹਿਬ ਜਾਦੇ ਯਾਦ ਕਰਨ ਲੱਗ ਪਏ 8-10 ਦਿਨ ਅਸੀਂ ਉਹਨਾਂ ਉਹਨਾਂ ਕੁਰਬਾਨੀ ਵਾਲੇ ਸਿਖਾਂ ਨੂੰ ਨਹੀਂ ਤੇ ਅੱਜ ਤੋਂ 5-7 ਸਾਲ ਪਹਿਲਾਂ ਕੋਈ ਸਾਹਿਬ ਜਾਦਿਆਂ ਦਾ ਨਾਮ ਨਹੀਂ ਸੀ ਲੈਂਦਾ। ਤੁਸੀਂ ਵੇਖਿਆ ਹੋਣਾ। ਹੁਣ ਚੇਤਾ ਕਰਉਣਾ ਪੈਂਦਾ ਕਿ ਕਮ ਸਿਕਵਾ 10 15 ਦਿਨ ਆਪਣੇ ਘਰ ਖੁਸ਼ੀ ਵਾਲਾ ਕੋ ਫੰਕਸ਼ਨ ਰੱਖਿਓ ਸਿਆਣੇ ਆਂਦੇ ਜੇ ਰੋਣ ਨਹੀਂ ਹੁੰਦਾ ਤੇ ਰੋਣ ਵਾਲਾ ਮੂੰਹ ਹੀ ਕਰ ਲਓ ਭਾਵੇਂ ਸਾਡੇ ਚੜਦੀ ਕਲਾ ਵਾਲੇ ਬੇਨਾ ਉਹ ਉਹਦਾ ਮਤਲਬ ਇਹ ਹੁੰਦਾ ਕਿ ਅਸੀਂ ਉਸ ਚੀਜ਼ ਨੂੰ ਮਾਨੀਏ ਕਿਦਾਂ ਉਹ ਠੰਡੀਆਂ ਰਾਤਾਂ 'ਚ ਸਭ ਜਿਆਦਿਆਂ ਨੇ ਅਨੰਦਪੁਰ ਸਾਹਿਬ ਛੱਡਿਆ ਸੀ ਮੈਂ ਹਰ ਵਾਰ ਇੱਕ ਸਟੇਜ ਤੇ ਸ਼ਬਦ ਬੋਲਦਾ ਕਿ ਪੰਜਾਬ ਦੇ ਕਿਹੜੇ ਕਿਹੜੇ ਵੱਡੇ ਡੇਰੇ ਆ ਕਿੰਨਿਆਂ ਕਿੰਨਿਆਂ ਕਿੱਲਿਆਂ ਹੀ ਡੇਰੇ ਆ ਕਦੀ ਸਭਜਾਦਿਆਂ ਦੇ ਸ਼ਹੀਦੀ ਦਿਨਾਂ 'ਚ ਤੁਸੀਂ ਉੱਥੇ ਲਾਈਵ ਹੁੰਦਾ ਦੀਵਾਨ ਵੇਖਿਆ ਜਿੱਦੇ ਸਭਜਾਦਿਆਂ ਦਾ ਸਾਕਾ ਸੁਣਾਇਆ ਜਾ ਰਿਹਾ ਹੋਵੇ ਸ਼ਹੀਦੀ ਸਾਕਾ ਸੁਣਾਇਆ ਜਾ ਰਿਹਾ ਹੋਵੇ ਨਹੀਂ ਅਗਲੇ ਨੂੰ ਪਤਾ ਜੇ ਅਸੀਂ ਸਭਜਾਦਿਆਂ ਦੀ ਦੀਵਾਨ ਰੱਖ ਲਏ ਤੇ ਕੱਲ ਨੂੰ ਸਾਡੇ ਬਾਬਿਆਂ ਦੀ ਬਰਸੀਆਂ ਤੇ ਕੌਣ ਆਊ ਉਹਨਾਂ ਲਈ ਲੋਕਾਂ ਦੀ એનર્ਜੀ ਬਾਬਿਆਂ ਦੀ ਬਰਸੀ ਵਾਸਤੇ ਸੇਵ ਕਰਕੇ ਰੱਖਣੀ ਆ ਸਭਜਾਦਿਆਂ ਚੋਂ ਨਾ ਕੀ ਲੈਣਾ ਉਹਨਾਂ ਨੇ ਤੇ ਆਪਣੇ ਬਾਬਿਆਂ ਦੇ ਗੁਣ ਗੋਣੇ ਬਾਬਾ ਜੀ ਨੇ ਆਹ ਕੀਤਾ ਸੀ ਬਾਬਾ ਜੀ ਨੇ ਆਹ ਕੀਤਾ ਸੀ ਬਾਬਾ ਜੀ ਨੇ ਇੰਜ ਕੀਤਾ ਸੀ ਭੁੱਲ ਗਿਆ ਸੀ ਸਾਡਾ ਬਾਬਾ ਸਾਰਿਆਂ ਦਾ ਸਾਂਝਾ ਹੈ ਕਿਹੜਾ ਬਾਬਾ ਅਜੀਤ ਸਿੰਘ ਬਾਬਾ ਜੁਦਾਰ ਸਿੰਘ ਬਾਬਾ ਜ਼ੋਰਾਵਾਰ ਸਿੰਘ ਬਾਬਾ ਫਤਿਹ ਸਿੰਘ ਬਾਬਾ ਜੀਵਨ ਸਿੰਘ ਬਾਬਾ ਉਦੇਸ ਸਿੰਘ ਸਾਡੇ ਆ ਬਾਬੇ ਸੀ ਇਹ ਤੇ ਸਾਡੇ ਸਾਰਿਆਂ ਸਾਂਝੇ ਸੀ ਉਹ ਬਾਬੇ ਭੁੱਲ ਗਏ ਮਾਝਿਆਂ ਦਾ ਆਪਣਾ ਬਾਬਾ ਮਾਲਵੇਆਂ ਦਾ ਆਪਣਾ ਬਾਬਾ ਦੁਆਬੇਵਾਂ ਦਾ ਆਪਣਾ ਬਾਬਾ ਉਹਨੂੰ ਅਸੀਂ ਸਾਰੇ ਰੋਈ ਜਾਂਦੇ ਆ ਵੀ ਇਹ ਸਾਡੇ ਬਾਬੇ ਆ ਕਦੋਂ ਕਦੋਂ ਅਸੀਂ ਇਸ ਬੰਨੇ ਤੁਰਾਂਗੇ ਕਦੋਂ ਸਾਨੂੰ ਸਮਝ ਆਏਗੀ ਜਿਹੜੇ ਘਰਾਂ 'ਚ ਵੀ ਬੈਠੇ ਮੇਰੀ ਹੱਥ ਜੋੜ ਕੇ ਬੇਨਤੀ ਆ ਇੱਕ ਵਾਰੀ ਸੋਚਿਓ ਜ਼ਰੂਰ ਕਿ ਗੁਰੂ ਸਾਹਿਬ ਜੀ ਨੇ ਸਾਡੇ ਲਈ ਕਿੰਨਾ ਪਰਪੁਕਾਰ ਕੀਤਾ ਹਕੂਮਤਾਂ ਨਾਲ ਟੱਕਰ ਲੈ ਕੇ ਸਾਡੇ ਬਦਲੇ ਅੱਛਾ ਜਿਹੜੇ ਤੁਹਾਨੂੰ ਇਨਸਾਨ ਮੰਨਣ ਨੂੰ ਤਿਆਰ ਨਹੀਂ ਤੁਹਾਡੇ ਹੱਥ ਬਰਤਨਾਂ ਨੂੰ ਲੱਗ ਜਾਣ ਤੇ ਅਗਲੇ ਕਹਿੰਦੇ ਨੇ ਇਹ ਹੁਣ ਬਰਤਨ ਪਹਿਲਾਂ ਚੁੱਲ੍ਹੇ 'ਚ ਸਾੜਨਾ ਹੈ ਤੁਸੀਂ ਫਿਰ ਵੀ ਉਹਨਾਂ ਦੀਆਂ ਪ੍ਰਕਰਮਾਂ ਕਰੋ ਗੁਰੂ ਪਾਰਸ਼ਾ ਜੀ ਨੇ ਇਹ ਨਹੀਂ ਆਖਿਆ ਕਿ ਭਾਈ ਜੀਵਨ ਸਿੰਘ ਦਾ ਹੁਣ ਹੱਥ ਲੱਗ ਗਿਆ ਨਵੇਂ ਪਾਸ਼ਾ ਦੇ ਸੀਸ ਨੂੰ ਹੁਣ ਸੀਸ ਅਪਵਿੱਤਰ ਹੋ ਗਿਆ ਸਭ ਸੀਨੇ ਨਾਲ ਲਾ ਕੇ ਮੱਥਾ ਚੁੰਮ ਕੇ ਆਖਿਆ ਰੰਗਰੇਟਾ ਗੁਰੂ ਦਾ ਬੇਟਾ